ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟ ਲੈ ਕੇ ਆਏ। ਇਹਦੇ ਵਿੱਚ ਕੁਝ ਪੇਂਟ ਵਾਲੇ ਸੂਟ ਨੇ, ਕੁਝ ਪਿਓਰ ਦੇ ਆਪਣੇ ਜਿਵੇਂ ਹੈਂਡ ਵਰਕ ਨਾਲ ਰੈਡੀ ਕੀਤੇ ਹੋਏ ਆ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾ ਲਓ। ਆਪਣਾ ਇੰਸਟਾ ਤੇ ਵੀ ਪੇਜ ਬਣਿਆ ਹੋਇਆ ਤੇ ਉਹਨੂੰ ਵੀ ਫੋਲੋ ਕਰੋ। ਜੇ ਤੁਸੀਂ ਕਿਸੇ ਵੀ ਸੂਟ ਦਾ ਪ੍ਰਾਈਸ ਲੈਣਾ, ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਤੁਸੀਂ ਉਸ ਨੰਬਰ ਤੇ ਆਪਾਂ ਨੂੰ ਪ੍ਰਾਈਸ ਵੀ ਲੈ ਸਕਦੇ ਹੋ ਤੇ ਆਰਡਰ ਵੀ ਦੇ ਸਕਦੇ ਹੋ। ਹਾਂਜੀ, ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੂਟ ਜਿਹੜੇ ਆਪਣੇ ਪੇਂਟ ਵਾਲੇ ਨੇ। ਬਣ ਜੂ ਅੱਜ? ਓਕੇ, ਮੈਂ ਤਾਂ ਹੀ ਤਾਂ ਉਧਰ ਨੂੰ ਰੱਖਦਾ ਫੋਨ। ਹਾਂਜੀ, ਇਹ ਫਰੋਜ਼ੀ ਕਲਰ ਦੇ ਉੱਪਰ ਆਪਣਾ ਬਲੌਕ ਪੇਂਟ ਕਰਵਾਈ ਹੋਈ ਆ। ਬਹੁਤ ਹੀ ਸੋਹਣੀ ਬਲੌਕ ਪੇਂਟ ਆ, ਵਿੱਚ ਇੰਬੋਸ ਦਾ ਕੰਮ ਕੀਤਾ ਹੋਇਆ ਸਾਰਾ। ਬਹੁਤ ਹੀ ਪਿਆਰਾ ਪੇਂਟ ਆ। ਜਿਵੇਂ ਨੈਕ ਦੇ ਉੱਪਰ ਬਹੁਤ ਪਿਆਰੀ ਪੱਟੀ ਬਣੀ ਹੋਈ ਆ ਤੇ ਸਲੀਵਸ ਦੇ ਉੱਪਰ ਵੀ ਸੇਮ। ਜਿਹੜਾ ਮੇਨ ਰੋਲ ਆ ਇਹਨਾਂ ਦੇ ਵਿੱਚ, ਇਹਨਾਂ ਦੇ ਦੁਪੱਟਿਆਂ ਦਾ ਹੀ ਆ ਸੂਟਾਂ ਦਾ, ਹਨਾ, ਤੇ ਕਿਉਂਕਿ ਦੁਪੱਟੇ ਹੈਵੀ ਨੇ। ਨਾਲ ਬਣਾਈ ਹੋਈ ਆਪਾਂ ਸਲਵਾਰ ਤੇ ਜਿਹੜਾ ਇਹਦੇ ਬੈਕ ਆ, ਬੈਕ ਤੇ ਵੀ ਆਪਾਂ ਜਿੱਦਾਂ ਸੇਮ ਘੇਰੇ ਤੇ ਫਰੰਟ ਤੇ ਕੀਤਾ, ਉਦਾਂ ਹੀ ਆਪਾਂ ਇਹਦੇ ਬੈਕ ਤੇ ਵੀ ਬਲੌਕ ਪੇਂਟ ਕੀਤੀ ਹੋਈ ਆ। ਬਹੁਤ ਹੀ ਸੋਹਣੀ ਲੱਗਦੀ ਆ। ਤੁਸੀਂ ਇਹਨੂੰ ਥੋੜਾ ਬਹੁਤ ਹਾਈਲਾਈਟ ਵੀ ਕਰਵਾ ਸਕਦੇ ਹੋ, ਹਾਈਲਾਈਟ ਨਾਲ ਬਹੁਤ ਹੀ ਪਿਆਰਾ ਬਣ ਜਾਂਦਾ ਇਹ ਸੂਟ, ਹਨਾ। ਤੇ ਬਹੁਤ ਹੀ ਪਿਆਰੀਆਂ ਸਲੀਵਸ ਨੇ ਇਹਨਾਂ ਦੀਆਂ ਬਣੀਆਂ ਹੋਈਆਂ, ਜਿਨ੍ਹਾਂ ਦੇ ਉੱਪਰ ਆਪਾਂ ਪੇਂਟ ਕੀਤੀ ਹੋਈ ਆ। ਬਹੁਤ ਹੀ ਪਿਆਰੀ ਨੈਕ ਦੇ ਉੱਪਰ ਕੁੜਤਾ ਪੱਟੀ ਦਿੱਤੀ ਹੋਈ ਆ। ਕਲਰ ਵੀ ਬਹੁਤ ਹੀ ਸੋਹਣਾ ਫਰੋਜ਼ੀ ਕਲਰ ਆ। ਤੇ ਜਿਹੜਾ ਰਹੇਗਾ ਦੁਪੱਟਾ, ਬਹੁਤ ਹੀ ਸੋਹਣਾ ਪਿਓਰ ਚਨੌਨ ਦੇ ਵਿੱਚ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ। ਬਹੁਤ ਹੀ ਪਿਆਰਾ ਇਹਦੇ ਵਿੱਚ ਸਾਰੇ ਪੇਂਟ ਹੋਇਆ ਹੋਇਆ ਵਾ।
WhatsApp audio.
ਬਹੁਤ ਹੀ ਪਿਆਰੀ ਇਹਦੇ ਵਿੱਚ ਜਿੱਦਾਂ ਪੇਂਟ ਹੋਈ ਹੋਈ ਆ। ਕਲਰ ਵੀ ਬਹੁਤ ਸੋਹਣੇ ਐਡ ਕੀਤੇ ਹੋਏ ਨੇ ਵਿੱਚ, ਤੁਸੀਂ ਦੇਖ ਸਕਦੇ ਹੋ, ਤੇ ਪੇਂਟ ਵੀ ਬਹੁਤ ਹੀ ਸੋਹਣਾ। ਪੂਰਾ ਨੇੜਿਓਂ ਕਰਕੇ ਦਿਖਾਦੇ ਨਾ, ਬਹੁਤ ਹੀ ਸੋਹਣੀ ਪੇਂਟ ਹੋਈ ਹੋਈ ਹੈ ਇਹਦੇ ਵਿੱਚ। ਜਿਵੇਂ ਬ੍ਰਸ਼ ਪੇਂਟ ਵੀ ਆ ਵਿੱਚ, ਇੰਬੋਸ ਵੀ ਆ, ਹਰ ਇੱਕ ਤਰ੍ਹਾਂ ਦਾ ਜਿਵੇਂ ਆਪਾਂ ਇਹਦੇ ਵਿੱਚ ਪੇਂਟ ਕੀਤਾ ਹੋਇਆ ਦੇਖ ਸਕਦੇ ਹੋ। ਜੇ ਤੁਸੀਂ ਇਹਨੂੰ ਜਿਵੇਂ ਫੁੱਲਾਂ ਨੂੰ ਹਾਈਲਾਈਟ ਕਰਵਾ ਲੈਂਦੇ ਹੋ, ਉਹ ਹੋਰ ਵੀ ਸੋਹਣਾ ਲੱਗਣ ਲੱਗ ਜਾਂਦਾ ਵਾ। ਪੂਰਾ ਫੁੱਲ ਦੁਪੱਟਾ ਦਿਖਾ ਦੇ ਥੋੜਾ ਜਿਹਾ ਬੈਕ ਕਰਕੇ ਨਾ। ਬਹੁਤ ਹੀ ਸੋਹਣੀ ਪੇਂਟ ਹੋਈ ਆ। ਆਪਣੇ ਕੋਲ ਤੁਹਾਨੂੰ ਦੱਸਿਆ ਹੀ ਵੀ ਹਰ ਇੱਕ ਤਰ੍ਹਾਂ ਦੇ ਕਾਰੀਗਰ ਹੈਗੇ ਆ, ਚਾਹੇ ਪੇਂਟ ਕਰਵਾ ਲਓ, ਬਲੌਕ ਪੇਂਟ ਕਰਵਾ ਲਓ, ਆਰੀ work, machine work, hand work, ਸਭ ਤਰ੍ਹਾਂ ਦੇ ਆਪਾਂ ਕਾਰੀਗਰ ਰੱਖੇ ਹੋਏ ਆ। ਬਹੁਤ ਹੀ ਸੋਹਣੀ ਆਪਾਂ ਇਹਦੀ ਜਿਵੇਂ ਫਿਨਿਸ਼ਿੰਗ ਕੀਤੀ ਆ ਟਿਸ਼ੂ ਲਗਾ ਕੇ, ਵਿੱਚ ਗੋਲਡਨ ਟੱਚ ਜ਼ਿਆਦਾ ਸੀਗਾ, ਫਿਰ ਆਪਾਂ ਟਿਸ਼ੂ ਦੇ ਕੇ ਨਾਲ ਇਹਦੀ ਆਪਾਂ ਪਾਈਪਿੰਗ ਕੱਢੀ ਆ। ਬਹੁਤ ਹੀ ਸੋਹਣੀ ਇਹਦੀ ਫਿਨਿਸ਼ਿੰਗ ਹੋਈ ਆ। ਇਹ ਆਪਣੇ ਪਹਿਲਾਂ ਵੀ ਪੇਂਟ ਵਾਲੇ ਸੂਟ ਬਣ ਕੇ ਗਏ ਨੇ, ਸੋ ਉਹਨਾਂ ਨੂੰ ਦੇਖ ਕੇ ਹੀ ਭੈਣ ਨੇ ਹੋਰ ਆਰਡਰ ਦਿੱਤੇ ਆਪਾਂ ਨੂੰ ਸੂਟ, ਉਹਨਾਂ ਨੂੰ ਬਹੁਤ ਪਸੰਦ ਆਏ ਨੇ ਇਹ ਸੂਟ ਆਪਣੇ। ਹਾਂਜੀ, ਨੈਕਸਟ ਸੂਟ ਵੀ ਆਪਣਾ ਪੇਂਟ ਵਾਲਾ ਹੀ ਰਹੇਗਾ, ਉਹ ਵੀ ਬਹੁਤ ਸੋਹਣਾ ਹੈਗਾ ਸੂਟ ਰੈਡੀ ਆ। ਕਲਰ ਵੀ ਬਹੁਤ ਪਿਆਰਾ ਪਰਪਲ ਕਲਰ ਦੇ ਵਿੱਚ ਆ, ਬਹੁਤ ਹੀ ਸੋਹਣਾ ਇਹ ਕਲਰ ਆ। ਜਿਹੜਾ ਸਟੱਫ ਆ ਉਹ ਵੀ ਬਹੁਤ ਸੋਹਣਾ, ਗੁਲਾਬ ਸਿਲਕ ਦੇ ਵਿੱਚ ਆਪਾਂ ਇਹ ਸਟੱਫ ਯੂਜ਼ ਕਰ ਰਹੇ ਆ। ਇਹਦਾ ਥੋੜਾ ਜਿਹਾ ਘੇਰਾ ਉਹਦੇ ਨਾਲੋਂ ਹੈਵੀ ਆ, ਵਿੱਚ ਆਪਾਂ ਸੇਜ ਗ੍ਰੀਨ ਕਲਰ ਐਡ ਕੀਤਾ ਹੋਇਆ ਤੇ ਫਿਨਿਸ਼ਿੰਗ ਵੀ ਆਪਾਂ ਸੇਜ ਗ੍ਰੀਨ ਕਲਰ ਨਾਲ ਦਿੱਤੀ ਹੋਈ ਹੈ ਇਹਦੀ। ਬਹੁਤ ਹੀ ਸੋਹਣਾ ਜਿਵੇਂ ਇਹਦੇ ਕੰਮ ਹੋਇਆ ਹੈ, ਨੈਕ ਦੇ ਉੱਪਰ ਆਪਾਂ ਕੁੜਤਾ ਪੱਟੀ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਲੱਗ ਰਿਹਾ ਇੱਦਾਂ ਰੈਡੀ ਕੀਤਾ ਹੋਇਆ ਨਾ। ਸਲੀਵ ਸੇਮ ਜਿੱਦਾਂ ਆਪਾਂ ਘੇਰੇ ਤੇ ਕੰਮ ਕੀਤਾ ਹੋਇਆ, ਉਦਾਂ ਹੀ ਸਲੀਵਸ ਦੇ ਉੱਪਰ ਹੋਇਆ ਹੋਇਆ।
ਬਹੁਤ ਹੀ ਸੋਹਣਾ ਲੱਗ ਰਿਹਾ ਇਦਾਂ ਦਾ, ਕੰਟਰਾਸਟ ਵੀ ਬਹੁਤ ਸੋਹਣਾ ਬਣਿਆ ਹੋਇਆ। ਇਦਾਂ ਹੀ ਇਹਦੇ ਵੀ ਬੈਕ ਤੇ ਸੇਮ ਜਿੱਦਾਂ ਫਰੰਟ ਤੇ ਕੀਤਾ ਹੋਇਆ, ਉਦਾਂ ਹੀ ਆਪਾਂ ਇਹਦੇ ਵੀ ਬੈਕ ਤੇ ਕੰਮ ਦਿੱਤਾ ਹੋਇਆ। ਤੁਸੀਂ ਸਲਵਾਰ ਦੇ ਪੌਂਚਿਆਂ ਤੇ ਵੀ ਕਰਵਾ ਸਕਦੇ ਹੋ ਤੇ ਜਿੱਦਾਂ ਵੀ ਤੁਹਾਡਾ ਆਪਣਾ ਹੈਗਾ ਹਨਾ, ਤੁਸੀਂ ਕਰਵਾ ਸਕਦੇ ਹੋ। ਵਿੱਚ ਵੀ ਆਪਾਂ ਜੇ ਕਰਵਾਉਣਾ, ਪੂਰਾ ਵਿੱਚ ਵੀ ਕਰਵਾ ਸਕਦੇ, ਪਰ ਜਿਵੇਂ ਵਿੱਚ ਕਰਵਾ ਲੈਣੇ ਆ ਫਿਰ ਦੁਪੱਟੇ ਦੀ ਗ੍ਰੇਸ ਘੱਟ ਜਾਂਦੀ ਹੈ, ਕਿਉਂਕਿ ਦੁਪੱਟਾ ਪੂਰਾ ਹੈਵੀ ਹੈ ਇਹਨਾਂ ਦਾ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗ ਰਿਹਾ ਪੇਂਟ ਕੀਤਾ ਹੋਇਆ। ਦੁਪੱਟਾ ਇਹਦਾ ਵੀ ਬਹੁਤ ਸੋਹਣਾ, ਪਿਓਰ ਚਨੌਨ ਦੇ ਵਿੱਚ ਦੁਪੱਟਾ ਰੈਡੀ ਕੀਤਾ ਆਪਾਂ, ਉਹ ਵੀ ਬਹੁਤ ਹੀ ਪਿਆਰਾ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੋਇਆ ਹੈ ਇਹਦਾ, ਦੇਖ ਸਕਦੇ ਹੋ ਪੂਰਾ ਹੈਵੀ ਦੁਪੱਟਾ। ਜਿਵੇਂ ਲਿਆ ਤੁਹਾਨੂੰ ਐਂ ਲੱਗੂਗਾ ਵੀ ਕੋਈ ਉੱਪਰ ਵਰਕ ਹੋਇਆ ਹੈ ਵਾ, ਇੰਨਾ ਸੋਹਣਾ ਇਹਦੇ ਉੱਪਰ ਆਪਾਂ ਕੀਤਾ ਹੋਇਆ ਕੰਮ, ਬਹੁਤ ਹੀ ਪਿਆਰਾ ਵਾ ਬਣਿਆ ਹੋਇਆ। ਵਿੱਚ ਅੰਬੀ ਬਹੁਤ ਸੋਹਣਾ ਸੇਜ ਗ੍ਰੀਨ ਤੇ ਬਲੈਕ ਕਲਰ ਆਪਾਂ ਦਿੱਤਾ ਹੋਇਆ, ਕਾਫੀ ਬਲੈਕ ਕਲਰ ਹੈ ਤੇ ਨਾਲ ਗੋਲਡਨ। ਇਹ ਉਹਨਾਂ ਨੇ ਆਪਣੇ ਡਿਜ਼ਾਈਨ ਦੇਖ ਕੇ ਉਹਨਾਂ ਦੇ ਵਿੱਚ ਉਹਨਾਂ ਨੇ ਚੂਜ਼ ਕਰਕੇ ਆਪਣੇ ਕੋਲੋਂ ਰੈਡੀ ਕਰਵਾਇਆ। ਬਹੁਤ ਹੀ ਸੋਹਣਾ, ਤੁਸੀਂ ਔਨ ਆਰਡਰ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਪ੍ਰਾਈਸ ਵੱਲੋਂ ਵੀ ਬਹੁਤ ਹੀ ਰੀਜ਼ਨੇਬਲ ਨੇ ਇਹ, ਤੇ ਉਹਦਾ ਵੀ ਪਾਏ ਬਹੁਤ ਸੋਹਣੇ ਲੱਗਦੇ, ਜਿਵੇਂ ਛੋਟੇ ਮੋਟੇ ਫੰਕਸ਼ਨ ਦੇ ਵਿੱਚ ਤੁਸੀਂ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਨਾਲ ਸਲਵਾਰ ਤੇ ਥੋੜਾ ਬਹੁਤ ਕਰਵਾ ਲਓ ਕੰਮ, ਬਹੁਤ ਹੀ ਪਿਆਰੇ ਲੱਗਦੇ ਇੱਦਾਂ ਦੇ ਸੂਟ ਬਣੇ ਹੋਏ। ਸਟੱਫ ਤੁਸੀਂ ਆਪਣੀ ਚੋਇਸ ਨਾਲ ਕੋਈ ਵੀ ਲੈ ਸਕਦੇ ਹੋ, ਕਿਸੇ ਵੀ ਕਲਰ ਤੇ ਕਸਟਮਾਈਜ਼ ਆਪਣੇ ਕੋਲੋਂ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਦੁਪੱਟਾ ਰੈਡੀ ਹੋਇਆ ਹੋਇਆ ਹੈ, ਪੂਰਾ ਫੁੱਲ ਜਿਵੇਂ ਪੰਨੇ ਵਾਲਾ ਦੁਪੱਟਾ ਵਾ ਪਿਓਰ ਚਨੌਨ ਦੇ ਵਿੱਚ। ਔਰਗੈਂਜ਼ਾ ਤੇ ਵੀ ਬਹੁਤ ਸੋਹਣੇ ਲੱਗਦੇ ਆ। ਕਿਸੇ ਵੀ ਆਪਾਂ ਸਟੱਫ ਦੇ ਉੱਪਰ ਇਹਨਾਂ ਨੂੰ ਕਰਵਾ ਸਕਦੇ ਹਾਂ, ਜ਼ਰੂਰੀ ਨਹੀਂ ਕਿ ਚਨੌਨ ਤੇ ਕਰਾਉਣੇ, ਤੁਸੀਂ ਕਿਸੇ ਵੀ ਮਟੀਰੀਅਲ ਦੇ ਉੱਪਰ, ਔਰਗੈਂਜ਼ਾ ਹੋ ਗਿਆ, ਕੋਟੇ ਦਾ ਹੋ ਗਿਆ, ਕਿਸੇ ਵੀ ਦੁਪੱਟੇ ਦੇ ਉੱਪਰ ਆਪਾਂ ਇਹਨਾਂ ਨੂੰ, ਮਸਲੀਨ ਦਾ ਦੁਪੱਟਾ, ਕਿਸੇ ਤੇ ਵੀ ਆਪਾਂ ਇਹਨਾਂ ਨੂੰ ਕਰਵਾ ਸਕਦੇ ਹਾਂ। ਨੈਕਸਟ ਸੂਟ ਜਿਹੜੇ ਹੈਗੇ ਜੀ ਆਪਣੇ ਹੈਗੇ ਆ ਹੈਂਡ ਵਰਕ ਵਾਲੇ, ਬਹੁਤ ਹੀ ਪਿਆਰਾ ਕਲਰ ਆ ਸੂਟ ਦਾ, ਪਿਓਰ ਦੇ ਵਿੱਚ ਇਹ ਸੂਟ ਰੈਡੀ ਕੀਤਾ ਹੋਇਆ ਆਪਣਾ। ਪਿਓਰ ਕਰੇਪ, ਜਿਵੇਂ ਪਿਓਰ ਕਰੇਪ ਸੱਠ ਗ੍ਰਾਮ ਦੇ ਵਿੱਚ ਵੀ ਹੁੰਦੀ ਆ, ਅੱਸੀ ਗ੍ਰਾਮ ਦੇ ਵਿੱਚ ਵੀ ਹੁੰਦੀ ਆ ਤੇ ਸੌ ਗ੍ਰਾਮ ਦੇ ਵਿੱਚ ਵੀ ਹੁੰਦੀ ਆ। ਜਿਹੜੀ ਸੌ ਗ੍ਰਾਮ ਵਾਲੀ ਹੁੰਦੀ ਆ ਆਪਾਂ ਡਰੈਸਾਂ ਲਈ ਹੀ ਯੂਜ਼ ਕਰਦੇ ਆ, ਅੱਸੀ ਗ੍ਰਾਮ ਦੇ ਵਿੱਚ ਆਪਾਂ ਜ਼ਿਆਦਾ ਸੂਟ ਰੈਡੀ ਕਰਦੇ ਆ, ਕਿਉਂਕਿ ਇਸ ਮੈਨੂੰ ਸੱਠ ਗ੍ਰਾਮ ਵਾਲੀ ਵੀ ਥੋੜ੍ਹੀ ਜਿਹੀ ਲੱਗਦੀ ਹੁੰਦੀ ਵੀ ਹਲਕੀ ਆ। ਜਿਹੜੀ ਅੱਸੀ ਗ੍ਰਾਮ ਵਾਲੀ ਆ ਇਹਦੇ ਤੇ ਤੁਸੀਂ ਜਿੰਨਾ ਮਰਜ਼ੀ ਹੈਵੀ ਵਰਕ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਵਰਕ ਹੋਇਆ ਹੈ ਚਾਕ ਘੇਰੇ ਦਾ, ਕਾਪਰ ਐਂਟੀਕ ਕਲਰ ਆਪਾਂ ਯੂਜ਼ ਕੀਤਾ ਹੈ, ਸੇਮ ਉਹੀ ਵਰਕ ਆਪਾਂ ਸਲੀਵਸ ਦੇ ਉੱਪਰ ਦਿੱਤਾ ਹੋਇਆ ਵਾ। ਨੈਕ ਲਾਈਨ ਬਹੁਤ ਹੀ ਪਿਆਰੀ ਬਣੀ ਹੋਈ ਹੈ ਜੀ, ਦੇਖ ਸਕਦੇ ਹੋ ਬਹੁਤ ਹੀ ਸੋਹਣਾ ਕੰਮ ਨੈਕ ਦੇ ਉੱਪਰ ਦਿੱਤਾ ਹੋਇਆ, ਪੂਰਾ ਹੈਵੀ ਨੈਕ ਆ, ਸਕੁਅਰ ਦੇ ਵਿੱਚ ਬਣਾਇਆ ਹੈ, ਵਿੱਚ ਬੂਟਾ ਆਪਾਂ ਦਿੱਤਾ ਹੋਇਆ ਵਾ। ਸੇਮ ਜਿਹੜਾ ਵਰਕ ਇਹਦੇ ਫਰੰਟ ਤੇ ਹੋਇਆ ਹੈ ਉਹੀ ਬੈਕ ਤੇ ਆਪਾਂ ਚਾਕਾਂ ਤੇ ਕੰਮ ਦਿੱਤਾ ਹੈ, ਚਾਕ ਘੇਰੇ ਤੇ ਸੇਮ ਵਰਕ ਬੈਕ ਫਰੰਟ ਤੇ। ਬਹੁਤ ਹੀ ਸੋਹਣਾ ਇਹ ਸੋਬਰ ਜਿਹਾ ਸੂਟ ਬਣਿਆ, ਪਿਓਰ ਕਰੇਪ ਦੇ ਵਿੱਚ ਬਣਿਆ ਹੋਇਆ ਸੂਟ ਆ, ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਵੇਂ ਵਰਕ ਹੋਇਆ ਹੈ ਵਿੱਚ ਚਾਕ ਘੇਰੇ ਦਾ ਕੰਮ, ਨਾਲ ਟਿਸ਼ੂ ਦੀ ਆਪਾਂ ਪਾਈਪਿੰਗ ਦਿੱਤੀ ਹੋਈ ਆ, ਸੇਮ ਸਟੱਫ ਨਾਲ ਇਹਦੀ ਫਿਨਿਸ਼ਿੰਗ ਕੀਤੀ ਗਈ ਆ। ਜਿੱਦਾਂ ਆਪਾਂ ਕਈ ਵਿੱਚ ਲਾਉਂਦੇ ਹੁੰਦੇ ਨਾ ਟਿਸ਼ੂ ਦੀ ਫਿਨਿਸ਼ਿੰਗ, ਇਹ ਸੇਮ ਸਟੱਫ ਦੀ ਆਪਾਂ ਫਿਨਿਸ਼ਿੰਗ ਕੀਤੀ ਆ, ਕਿਉਂਕਿ ਭੈਣ ਕਹਿੰਦੀ ਸੀ ਮੈਨੂੰ ਟਿਸ਼ੂ ਨਹੀਂ ਇੰਨਾ ਪਸੰਦ, ਪਾਈਪਿੰਗ ਹੀ ਜ਼ਿਆਦਾ ਵਧੀਆ ਲੱਗਦੀ ਆ, ਤੇ ਆਪਾਂ ਸੇਮ ਸਟੱਫ ਅੰਦਰ ਲਾ ਕੇ ਉਹਦੀ ਫਿਨਿਸ਼ਿੰਗ ਦਿੱਤੀ ਆ। ਬਹੁਤ ਹੀ ਸੋਹਣਾ ਸੂਟ ਬਣਿਆ। ਨਾਲ ਇਹਦੇ ਆਪਾਂ ਸਲਵਾਰ ਰੈਡੀ ਕੀਤੀ ਹੈ, ਜਿਹੜਾ ਦੁਪੱਟਾ ਬਹੁਤ ਹੀ ਪਿਆਰਾ ਦੁਪੱਟਾ, ਪਿਓਰ ਚਨੌਨ ਦੇ ਵਿੱਚ ਆਪਾਂ ਦੁਪੱਟਾ ਰੈਡੀ ਕੀਤਾ।
ਲੇਸਿਸ ਲਗਾ ਕੇ ਨਾਲ ਆਪਾਂ ਕਾਰਨਰ ਦੇ ਵਿੱਚ ਉਹਦੇ ਬੂਟੇ ਦਿੱਤੇ ਹੋਏ ਆ। ਬਹੁਤ ਹੀ ਸੋਹਣਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ। ਬੂਟੇ ਪਾਏ ਆਪਾਂ, ਜਿਹੜਾ ਨੈਕ ਦੇ ਉੱਪਰ ਬੂਟਾ ਦਿੱਤਾ ਸੀ ਉਹੀ ਆਪਾਂ ਇਹਦੇ ਵਿੱਚ ਬੂਟੇ ਦਿੱਤੇ ਹੋਏ ਆ। ਬਹੁਤ ਹੀ ਪਿਆਰਾ ਲੱਗ ਰਿਹਾ ਇੱਦਾਂ ਰੈਡੀ ਕੀਤਾ ਹੋਇਆ। ਬਹੁਤ ਸੋਹਣਾ, ਜਿਵੇਂ ਕਲਰ ਵਾਈਜ਼ ਵੀ ਬਹੁਤ ਹੀ ਪਿਆਰਾ ਵਾ ਸੂਟ ਇਹ ਤੇ ਵਰਕ ਵੀ ਬਹੁਤ ਸੋਹਣਾ ਹੋਇਆ। ਸਾਰਾ ਦਬਕੇ ਦਾ ਟੋਟਲੀ ਕੰਮ ਰਹੇਗਾ ਸੂਟ ਦੇ ਵਿੱਚ, ਅੰਟੀਕ ਵਰਕ ਆ ਸਾਰਾ। ਲੇਸ ਲਾ ਕੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ ਦੁਪੱਟੇ ਨੂੰ ਸਾਰੇ ਨੂੰ। ਕਲਰ ਬਹੁਤ ਹੀ ਸੋਹਣਾ, ਪਿਓਰ ਦੇ ਵਿੱਚ ਬਣਿਆ ਇਹ ਸੂਟ ਆ। ਨੈਕਸਟ ਸੂਟ ਵੀ ਆਪਣਾ ਪਿਓਰ ਦੇ ਵਿੱਚ ਹੀ ਆ, ਉਹ ਵੀ ਹੈਂਡ ਵਰਕ ਦਾ ਸੂਟ ਰਹੇਗਾ। ਉਹ ਬਣਿਆ ਹੈ ਗਰਾਰਾ ਸੂਟ। ਕਲਰ ਵੀ ਬਹੁਤ ਸੋਹਣਾ ਪਿੰਕ ਕਲਰ ਹੈ ਇਹਦਾ, ਡਾਰਕ ਪਿੰਕ, ਡਾਰਕ ਪਿੰਕ ਦੇ ਵਿੱਚ ਆਪਾਂ ਇਹ ਸੂਟ ਨੂੰ ਰੈਡੀ ਕੀਤਾ। ਗਰਾਰਾ ਸੂਟ ਆ ਸਾਰਾ, ਇਹਦੇ ਵਿੱਚ ਵੀ ਵਰਕ ਜਿਹੜਾ ਕੀਤਾ ਹੋਇਆ ਆਪਣਾ ਕਾਪਰ ਐਂਟੀਕ ਕਲਰ ਦੇ ਵਿੱਚ, ਸਾਰਾ ਦਬਕਾ ਟੋਟਲੀ ਵਰਤਿਆ ਹੋਇਆ ਇਹਦੇ ਵਿੱਚ, ਟੋਟਲੀ ਦਬਕਾ ਯੂਜ਼ ਕੀਤਾ ਹੋਇਆ, ਦੇਖ ਸਕਦੇ ਹੋ। ਕਾਪਰ ਵਰਕ ਆ ਵਿੱਚ ਨਾਲ ਗੋਲਡ ਤੇ ਕਾਪਰ। ਬਹੁਤ ਹੀ ਸੋਹਣਾ ਸੂਟ ਬਣਿਆ ਇਹ। ਸਲੀਵਸ ਪੂਰੀਆਂ ਹੈਵੀ ਜਾਲ ਵਾਲੀਆਂ, ਦੇਖ ਸਕਦੇ ਹੋ, ਪੂਰੀ ਹੈਵੀ ਜਾਲ ਆ ਸਲੀਵਸ ਦੇ ਵਿੱਚ ਪਾਈ ਹੋਈ। ਬਹੁਤ ਹੀ ਸੋਹਣਾ ਵਰਕ ਆ ਸਲੀਵਸ ਦੇ ਉੱਪਰ ਹੋਇਆ ਹੈ। ਫੁੱਲ ਸਲੀਵਸ ਰਹਿਣਗੀਆਂ, ਪੂਰਾ ਹੈਵੀ ਵਰਕ ਆ ਸਲੀਵਸ ਦੇ ਉੱਪਰ ਕੀਤਾ ਹੋਇਆ ਤੇ ਨੈਕ ਬਹੁਤ ਸੋਹਣੀ ਬਣੀ ਹੋਈ ਆ। ਨੈਕ ਦੇ ਉੱਪਰ ਵੀ ਪੂਰਾ ਹੈਵੀ ਵਰਕ ਆ, ਪੈਨਲ ਵਰਕ ਲੱਗਦਾ, ਦੇਖੋ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ। ਪਿਓਰ ਦੇ ਵਿੱਚ ਜਿਵੇਂ ਸੂਟ ਬਣਿਆ ਹੋਇਆ ਗਰਾਰੇ ਦੇ ਨਾਲ, ਬਹੁਤ ਸੋਹਣਾ ਸੂਟ ਆ। ਕਲਰ ਵੀ ਬਹੁਤ ਹੀ ਸੋਹਣਾ, ਪਾਇਆ ਵੀ ਬਹੁਤ ਸੋਹਣਾ ਲੱਗੇਗਾ ਸੂਟ ਇਹ ਜਿਹੜਾ ਰਹੇਗਾ। ਨਾਲ ਗਰਾਰਾ, ਗਰਾਰਾ ਵੀ ਬਹੁਤ ਸੋਹਣਾ, ਆਪਾਂ ਵਿੱਚ ਬੂਟੀ ਪਾ ਕੇ ਸਾਰੇ ਗਰਾਰੇ ਨੂੰ ਬੂਟੀ ਪਾ ਕੇ ਰੈਡੀ ਕੀਤਾ ਹੋਇਆ, ਵਿੱਚ ਸਾਰੇ ਬੂਟੀ ਦਿੱਤੀ ਹੋਈ ਆ ਤੇ ਗੋਡਿਆਂ ਦੇ ਉੱਪਰ ਆਪਾਂ ਵਰਕ ਕੀਤਾ ਹੋਇਆ, ਲੇਸ ਨਹੀਂ ਲਗਾਈ, ਗੋਡਿਆਂ ਦੇ ਉੱਪਰ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਸੋਹਣੀ ਆਪਾਂ ਬਾਰਡਰ ਦਿੱਤੀ ਹੋਈ ਆ, ਸਾਰੇ ਦੇ ਵਿੱਚ ਆਪਾਂ ਛੋਟੀ ਛੋਟੀ ਬੂਟੀ ਦਾ ਕੰਮ ਕੀਤਾ ਹੋਇਆ। ਬਹੁਤ ਹੀ ਸੋਹਣਾ ਇਹ ਜਿਵੇਂ ਰੈਡੀ ਹੋ ਕੇ ਜਾ ਰਿਹਾ ਗਰਾਰਾ ਸੂਟ। ਜਿਹੜਾ ਦੁਪੱਟਾ ਰਹੇਗਾ ਉਹ ਉਹਦੇ ਵਿੱਚ ਆਪਾਂ ਹਲਕਾ ਜਿਹਾ ਕੰਮ ਕੀਤਾ ਹੋਇਆ, ਸਿਰਫ ਡੋਟਸ ਦਿੱਤੀਆਂ ਹੋਈਆਂ ਨੇ ਤੇ ਲੇਸ ਲਾ ਕੇ ਆਪਾਂ ਉਹਨੂੰ ਰੈਡੀ ਕੀਤਾ ਹੋਇਆ। ਦੁਪੱਟੇ ਦੀ ਜਿਹੜੀ ਫਿਨਿਸ਼ਿੰਗ ਆ ਆਪਾਂ ਲੇਸ ਨਾਲ ਕੀਤੀ ਹੋਈ ਆ, ਵਿੱਚ ਆਪਾਂ ਸਾਰੇ ਛੋਟੀ ਛੋਟੀ ਛਿੱਪੀ ਦਾ ਕੰਮ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਲੱਗਦਾ ਇਹਦੇ ਨਾਲ, ਜਿਵੇਂ ਖਾਲੀ ਨਹੀਂ ਲੱਗਦਾ ਵਿੱਚੋਂ ਜੇ ਆਪਾਂ ਸੂਟ ਦੇ ਵਿੱਚ ਥੋੜ੍ਹੀ ਬਹੁਤ ਕੰਮ ਕਰ ਦਈਏ ਨਾ, ਬਹੁਤ ਹੀ ਪਿਆਰਾ ਜਿਵੇਂ ਇਹਦੇ ਵਿੱਚ ਕੰਮ ਕੀਤਾ ਹੋਇਆ ਦੁਪੱਟੇ ਦੇ ਵਿੱਚ, ਬਹੁਤ ਹੀ ਸੋਹਣਾ ਲੱਗ ਰਿਹਾ। ਸਿੰਪਲ ਜਿਹਾ ਦੁਪੱਟਾ, ਜਿਵੇਂ ਲੇਸ ਲਾ ਕੇ ਉਹਨੂੰ ਹੈਵੀ ਲੁੱਕ ਦਿੱਤੀ ਹੋਈ ਆ, ਵਿੱਚ ਸਾਰੇ ਆਪਾਂ ਡੋਟਸ ਪਾਈ ਹੋਈ ਆ। ਇਹ ਵੀ ਪਿਓਰ ਚਨੌਨ ਦੇ ਵਿੱਚ, ਪਿਓਰ ਚਨੌਨ ਦੇ ਵਿੱਚ ਦੁਪੱਟਾ ਵਾ ਤੇ ਪਿਓਰ ਕਰੇਪ ਦੇ ਵਿੱਚ ਇਹ ਸੂਟ ਰੈਡੀ ਹੋਇਆ ਵਾ। ਜ਼ਿਆਦਾ ਆਪਣੇ ਕੋਲ ਤੁਹਾਨੂੰ ਪਤਾ ਹੀ ਹੈ ਵੀ ਪਿਓਰ ਦੇ ਸੂਟ ਬਣਦੇ ਆ, ਬਾਕੀ ਜਿੱਦਾਂ ਤੁਸੀਂ ਕਹੋ ਆਪਾਂ ਉਸ ਤਰ੍ਹਾਂ ਤਰੀਕੇ ਨਾਲ ਹੀ ਕਸਟਮਾਈਜ਼ ਕਰ ਸਕਦੇ ਹਾਂ ਸੂਟ ਨੂੰ, ਹਨਾ। ਸੈਮੀ ਦੇ ਵਿੱਚ, ਪਿਓਰ ਦੇ ਵਿੱਚ, ਜਿੱਦਾਂ ਵੀ ਤੁਸੀਂ ਕਹੋਗੇ ਆਪਾਂ ਉਸ ਹਿਸਾਬ ਨਾਲ ਸੂਟ ਰੈਡੀ ਕਰ ਦਈਦੇ ਆ, ਕਿਉਂਕਿ ਬਾਹਰ ਜੇ ਸੀਜ਼ਨ ਚੱਲ ਰਿਹਾ ਵੈਡਿੰਗ ਤੇ ਆਪਣੇ ਕੋਲ ਇੱਦਾਂ ਦੇ ਹੀ ਸੂਟ ਅਜੇ ਰੈਡੀ ਹੋ ਕੇ ਜਾ ਰਹੇ ਨੇ। ਤੇ ਨੈਕਸਟ ਜਿਹੜਾ ਹੈਗਾ ਜੀ ਉਹ ਹੈਗਾ ਮਸ਼ੀਨ ਵਰਕ ਬਰਬਰੀ ਦੇ ਵਿੱਚ, ਦੁਪੱਟਾ ਖਿਲਾ ਰਿਹਾ।
ਇਹ ਰਹੇਗਾ ਜੀ ਬਰਬਰੀ, ਇਹਦੇ ਵਿੱਚ ਆਪਾਂ ਹਲਕਾ ਜਿਹਾ ਕੰਮ ਕੀਤਾ ਹੋਇਆ ਮਸ਼ੀਨ ਦਾ, ਦੇਖ ਸਕਦੇ ਹੋ। ਚਾਕਾਂ ਕੋਲੇ ਆਪਾਂ ਦੋ ਬੂਟੇ ਦਿੱਤੇ ਹੋਏ ਆ, ਬਹੁਤ ਹੀ ਸੋਹਣੇ ਲੱਗ ਰਹੇ ਆ ਬੂਟੇ ਪਾਏ ਹੋਏ। ਉੱਪਰ ਸਾਰੇ ਆਪਾਂ ਹਲਕੀ ਹਲਕੀ ਬੂਟੀ ਦਿੱਤੀ ਹੋਈ ਆ। ਨੈਕ ਲਾਈਨ ਆਪਾਂ ਪੋਟਲੀ ਬਟਨ ਨਾਲ ਹੀ ਰੈਡੀ ਕੀਤੀ ਹੋਈ ਆ, ਜਿੱਦਾਂ ਆਪਾਂ ਕਰਦੇ ਹੀ ਆ। ਨੈਕ ਲਾਈਨ ਦੇ ਵਿੱਚ ਆਪਾਂ ਪੋਟਲੀ ਬਟਨ ਦਿੱਤੇ ਹੋਏ ਆ, ਵਿੱਚ ਆਪਾਂ ਸਾਰੇ ਛੋਟੀ ਛੋਟੀ ਬੂਟੀ ਦਾ ਕੰਮ ਕੀਤਾ। ਉਹਦਾ ਹੀ ਆਪਾਂ ਸਲੀਵਸ ਦੇ ਉੱਪਰ ਬਰੀਕ ਜਿਹੀ ਬੇਲ ਦਿੱਤੀ ਹੋਈ ਆ ਤੇ ਨਾਲ ਇਹਦੀ ਵੀ ਸਲਵਾਰ ਰੈਡੀ ਕੀਤੀ ਆ। ਬਹੁਤ ਹੀ ਸੋਹਣਾ ਬਰਬਰੀ ਦਾ ਸੈਲਫ ਪ੍ਰਿੰਟ ਦੇ ਵਿੱਚ ਇਹ ਸੂਟ ਰੈਡੀ ਹੋਇਆ। ਮਸ਼ੀਨ ਵਰਕ ਕੀਤਾ ਹੋਇਆ ਸਾਰੇ ਹੀ ਇਹਦੇ ਤੇ, ਨਾਲ ਆਪਾਂ ਤਿੱਲਾ ਯੂਜ਼ ਯੂਜ਼ ਕਰਦੇ ਆ। ਨਾਲ ਬਣਾਈ ਆਪਾਂ ਸਲਵਾਰ, ਜਿਹੜਾ ਦੁਪੱਟਾ ਰਹੇਗਾ ਪਿਓਰ ਚਨੌਨ ਦਾ, ਲੇਸ ਲਾ ਕੇ ਆਪਾਂ ਉਹ ਰੈਡੀ ਕੀਤਾ ਹੋਇਆ। ਪਿਓਰ ਚਨੌਨ ਦਾ ਦੁਪੱਟਾ ਰਹੇਗਾ, ਲੇਸ ਲਾ ਕੇ ਆਪਾਂ ਉਹਨੂੰ ਰੈਡੀ ਕੀਤਾ। ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਬਰੀਕ ਵੇਲ ਜਿਹੜੀ ਆਪਾਂ ਸਲੀਵਸ ਦੇ ਉੱਪਰ ਪਾਈ ਆ ਉਹ ਵੀ ਪਾ ਸਕਦੇ। ਪਰ ਜਿਵੇਂ ਕਾਟਨ ਦੇ ਸੂਟ ਹੁੰਦੇ ਆ, ਉਹ ਜ਼ਿਆਦਾ ਲੇਸਾਂ ਨਾਲ ਹੀ ਸੋਹਣੇ ਲੱਗਦੇ ਆ, ਕਿਉਂਕਿ ਉਹ ਹੈਵੀ ਇੰਨੇ ਨਹੀਂ ਰੱਖਣ ਦੀ ਜ਼ਰੂਰਤ ਹੁੰਦੀ। ਆਪਾਂ ਜ਼ਿਆਦਾ ਲੇਸ ਲਾ ਕੇ ਰੈਡੀ ਕਰਦੇ ਹਾਂ। ਬਾਕੀ ਜਿੱਦਾਂ ਤੁਹਾਡੀ ਚੋਇਸ ਹੋਗੀ, ਆਪਾਂ ਉਸ ਹਿਸਾਬ ਨਾਲ ਰੈਡੀ ਕਰ ਸਕਦੇ ਹਾਂ। ਬਹੁਤ ਹੀ ਸੋਹਣੇ ਸੂਟ ਨੇ ਤੇ ਤੁਸੀਂ ਇਹਨਾਂ ਸੂਟਾਂ 'ਚ ਕੋਈ ਵੀ ਆਰਡਰ ਕਰਨਾ ਚਾਹੁੰਦੇ ਹੋ, ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਸਕਰੀਨਸ਼ਾਟ ਲੈ ਕੇ ਪ੍ਰਾਈਸ ਵੀ ਲੈ ਸਕਦੇ ਹੋ ਤੇ ਆਰਡਰ ਵੀ ਦੇ ਸਕਦੇ ਹੋ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।